ਮੈਂ ਤੁਹਾਡੇ ਲਈ ਫਿਰ ਇੱਕ ਨਵਾਂ ਕਲਰ ਤੇ ਨਵੇਂ ਡਿਜ਼ਾਈਨ, ਨਵਾਂ ਪੈਟਰਨ ਲੈ ਕੇ ਆਈ ਹਾਂ ਤੇ ਨਵੇਂ ਕਲਰ 'ਚ ਆਪਾਂ ਬਣਾਵਾਂਗੇ। ਇਸ ਕਲਰ 'ਚ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁੱਤ ਵਾਲਾ ਪੈਟਰਨ। ਗੁੱਤ ਵਾਲਾ ਪੈਟਰਨ ਹੈ ਜਿਹੜਾ ਬਣਾਵਾਂਗੇ ਆਪਾਂ ਇਸ ਕਲਰ 'ਚ। ਡਾਰਕ ਕਲਰ ਹੈ, ਡਾਰਕ ਕਲਰ 'ਚ ਵਧੀਆ ਲੱਗੂ ਤਾਂ ਸਾਰੇ ਪ੍ਰੋਜੈਕਟਾਂ 'ਚ ਵਧੀਆ ਲੱਗੂਗਾ। ਇੱਦਾਂ ਦਾ ਡਿਜ਼ਾਈਨ ਹੈ ਜਿਹਨੂੰ ਤੁਸੀਂ ਕਿਸੇ ਵੀ ਕਲਰ 'ਚ ਪਾ ਸਕਦੇ ਹੋ। ਬਲੈਕ ਕਲਰ ਤੋਂ ਲੱਗ ਕੇ ਤੁਸੀਂ ਵਾਈਟ ਕਲਰ, ਮੀਨਸ ਕਿ ਸਾਰੇ ਹੀ ਕਲਰਾਂ ਲਈ ਵਧੀਆ ਜਿਹਾ ਡਿਜ਼ਾਈਨ ਆ ਔਰ ਸਾਰੇ ਹੀ ਪ੍ਰੋਜੈਕਟਾਂ ਲਈ, ਕਿਸੇ ਵੀ ਪ੍ਰੋਜੈਕਟ 'ਚ ਪਾਓ, ਕਿਸੇ ਵੀ ਕਲਰ 'ਚ ਪਾਓ, ਸਭ ਤੋਂ ਵਧੀਆ ਡਿਜ਼ਾਈਨ ਹੈ ਤੇ ਬੈਸਟ ਡਿਜ਼ਾਈਨ ਹੈ। ਤੇ ਹੈਗਾ ਡਿਜ਼ਾਈਨ ਸਾਡਾ ਅੱਜ ਗੁੱਤ ਵਾਲਾ। ਚਲੋ ਫਿਰ ਸ਼ੁਰੂ ਕਰਦੇ ਹਾਂ ਗੁੱਤ ਵਾਲਾ ਡਿਜ਼ਾਈਨ, ਜਿਹਨੂੰ ਕਿ ਬਣਾਇਆ ਮੈਂ ਬੜੇ ਹੀ ਆਸਾਨ ਤਰੀਕੇ ਨਾਲ। ਤੇ ਇੰਨੇ ਆਸਾਨ ਤਰੀਕੇ ਨਾਲ, ਸੌਖਾ ਤਰੀਕੇ ਨਾਲ ਅਸੀਂ ਇਹ ਬਣਾਇਆ ਹੋਇਆ ਕਿ ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਤੇ ਦੇਖੋ, ਜਿਹੜਾ ਅੱਜ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਉਹ ਹੈਗਾ ਜੀ ਇਹ ਵਾਲਾ। ਦੇਖੋ, ਅਸੀਂ ਬਣਾਵਾਂਗੇ ਇੱਦਾਂ ਗੁੱਤ ਵਾਲਾ ਡਿਜ਼ਾਈਨ। ਦੇਖੋ, ਡਾਰਕ ਕਲਰ 'ਚ ਕਿੰਨਾ ਪਿਆਰਾ ਇਹ ਉੱਠ ਕੇ ਆਇਆ ਹੋਇਆ। ਤੇ ਇਹ ਮੈਂ ਤੁਹਾਨੂੰ ਬਲੈਕ ਕਲਰ 'ਚ ਵੀ ਲਾਸਟ 'ਚ ਦਿਖਾਉਂਗੀ, ਬਲੈਕ 'ਚ ਇਹਦੀ ਲੁੱਕ ਕਿੱਦਾਂ ਦੀ ਆਉਂਦੀ ਆ। ਦੇਖੋ, ਤੇ ਵਾਈਟ 'ਚ ਤਾਂ ਇਹ ਰੰਗ, ਵਾਈਟ ਕਲਰ 'ਚ ਤਾਂ ਆਪਣੇ ਆਪ ਹੀ ਤੁਹਾਨੂੰ ਤੁਸੀਂ ਸਮਝਦੇ ਹੀ ਹੋ ਕਿ ਵਾਈਟ ਕਲਰ 'ਚ ਤਾਂ ਹਰ ਇੱਕ ਪੈਟਰਨ ਵਧੀਆ ਲੱਗਦਾ ਹੈ। ਤੇ ਦੇਖੋ, ਡਾਰਕ ਕਲਰ 'ਚ ਵੀ ਇਹਦੀ ਵਧੀਆ ਲੁੱਕ ਆ ਰਹੀ ਹੈ। ਤੇ ਇਹ ਪੈਟਰਨ ਬਣਾਉਣਾ ਬਹੁਤ ਹੀ ਸੌਖਾ ਹੈ। ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਹ ਵਾਲਾ ਪੈਟਰਨ ਬਣਾਉਣਾ। ਤੇ ਇਹ ਪੈਟਰਨ ਇੱਦਾਂ ਦਾ ਕਿ ਤੁਸੀਂ ਇਹਨੂੰ ਚਾਹੇ Gents Sweater 'ਚ ਪਾ ਲਓ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾ ਲਓ, ਲੇਡੀਜ਼ ਕਾਰਡੀਗਨ, ਜੈਕਟ, ਕਿਤੇ ਵੀ ਪਾ ਸਕਦੇ ਹੋ। ਤੇ ਇਹ ਆਪਾਂ ਕੁਝ ਅਲੱਗ ਤਰੀਕੇ ਨਾਲ ਬਣਾਇਆ ਹੋਇਆ ਤੇ ਤਾਂ ਹੀ ਇਹਦੀ ਲੁੱਕ ਵੀ ਕੁਝ ਅਲੱਗ ਆ ਰਹੀ ਹੈ। ਤੇ ਫਿਰ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਤੇ ਇਹਦੇ ਲਈ ਸਾਨੂੰ ਜਿਹੜੇ ਕੁੰਡੇ ਚਾਹੀਦੇ ਆ, 6 ਤੇ ਪਲੱਸ 2 8, 8 ਕੁੰਡਿਆਂ ਤੇ ਸਾਡਾ ਇਹ ਵਾਲਾ ਜਿਹੜਾ ਪੈਟਰਨ ਹੈ ਇਹ ਬਣ ਕੇ ਆਇਆ ਹੋਇਆ। ਇੱਥੋਂ ਇੱਥੋਂ ਤੱਕ ਲੱਗ ਕੇ ਸਾਡੇ 8 ਕੁੰਡੇ ਨੇ ਜਿਨ੍ਹਾਂ ਤੇ ਅਸੀਂ ਇਹ ਪੈਟਰਨ ਨੂੰ ਬਣਾਇਆ ਹੋਇਆ। ਤੇ ਸੈਂਟਰ 'ਚ ਜਿਹੜੇ ਕੁੰਡੇ ਮੈਂ ਛੱਡੇ ਹੋਏ ਨੇ, ਮੈਂ ਛੱਡੇ ਹੋਏ ਆ 4। 8 ਪਲੱਸ 4 12, ਮੀਨਸ ਕਿ ਟੋਟਲ ਇੱਥੋਂ ਇੱਥੋਂ ਲੱਗ ਕੇ ਸਾਡਾ 12 ਕੁੰਡਿਆਂ ਦਾ ਪੈਟਰਨ ਹੈ। 12 ਇਹ ਤੇ 12 ਇਹ, ਤੇ 4 ਕੁੰਡੇ ਇੱਧਰ ਐਕਸਟਰਾ ਰੱਖੇ ਹੋਏ ਆ। ਅਗਰ ਤੁਸੀਂ ਸੇਮ ਇੱਦਾਂ ਹੀ ਬਣਾਉਣਾ ਚਾਹੁੰਦੇ ਹੋ ਤਾਂ 12 ਦੇ ਮਲਟੀਪਲ ਕੁੰਡੇ ਪਾ ਕੇ 4 ਕੁੰਡੇ ਅਸੀਂ ਐਕਸਟਰਾ ਪਾ ਲੈਣੇ ਆ। ਅਗਰ ਤੁਹਾਡੇ ਥੋੜੇ ਬਹੁਤੇ ਕੁੰਡੇ ਐਕਸਟਰਾ ਹੋਣ ਤਾਂ ਅਸੀਂ ਇੱਧਰ ਪੁੱਠੇ ਕੁੰਡੇ ਕੱਢ ਸਕਦੇ ਹਾਂ। ਤੇ ਫਿਰ ਸ਼ੁਰੂ ਕਰਦੇ ਅੱਜ ਵਾਲਾ ਪੈਟਰਨ ਪਾਣਾ। ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਪਿਆ ਹੋਇਆ ਸਾਡਾ 12 ਕੁੰਡਿਆਂ ਦੇ ਉੱਪਰ। ਪੈਟਰਨ ਦੀ ਫਸਟ ਰੋ 'ਚ ਅਸੀਂ ਦੇਖੋ ਕਿੱਦਾਂ ਪਾਣਾ। 1 2 3 4, 4 ਕੁੰਡੇ ਸਾਡੇ ਹੋ ਗਏ ਪੁੱਠੇ ਜਿਹੜੇ ਸਾਡੇ ਐਕਸਟਰਾ ਵਾਲੇ। ਹੁਣ ਆ ਗਿਆ ਸਾਡਾ ਪੈਟਰਨ ਸ਼ੁਰੂ ਹੋ ਗਿਆ। ਪੈਟਰਨ ਦੇ ਸ਼ੁਰੂ ਦੇ ਅਸੀਂ 1 2 3 ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕੀਤਾ, 3 ਕੁੰਡੇ ਸਿੱਧੇ, 1 2 3, 3 ਸਿੱਧੇ ਤੋਂ ਬਾਅਦ ਫਿਰ ਧਾਗੇ ਨੂੰ ਅੱਗੇ ਕਰਾਂਗੇ, 2 ਕੁੰਡੇ ਪੁੱਠੇ, 2 ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕਰਾਂਗੇ, ਫਿਰ 3 ਕੁੰਡੇ ਸਿੱਧੇ, 1 2 3, ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, 3 ਕੁੰਡੇ ਪੁੱਠੇ, 1 2 3। ਇਹ 4 ਕੁੰਡੇ ਸਾਡੇ ਐਕਸਟਰਾ ਸੀ। ਹੁਣ ਇੱਥੋਂ ਸਾਡੇ ਇੱਥੋਂ ਲੱਗ ਕੇ ਸਾਡੇ ਹੋ ਗਏ ਇਹ, ਤੇ ਹੁਣ ਅਸੀਂ 4 ਕੁੰਡੇ ਇੱਥੇ ਪੁੱਠੇ ਬੁਣ ਲੈਣੇ। ਇਹ ਸਾਡੇ ਦੇਖੋ ਤੁਸੀਂ 3 3 6 6 6 ਕੁੰਡੇ ਸਾਡੇ ਇੱਧਰ ਹੈ ਤੇ 6 ਹੀ ਕੁੰਡੇ ਅਸੀਂ ਇੱਧਰ ਬੁਣ ਕੇ ਆਏ ਹਾਂ। ਹੁਣ ਆਹ ਵਾਲੇ ਸਾਡੇ ਕੁੰਡੇ ਹੋ ਗਏ, ਅਸੀਂ ਇਹ ਬੁਣ ਲੈਣੇ ਆ ਪੁੱਠੇ, 1 2 3।
ਤਿੰਨ ਤੋਂ ਬਾਅਦ 1, 4, ਇਹ ਚਾਰ ਕੁੰਡੇ ਜਿਹੜੇ ਅਸੀਂ ਸੈਂਟਰ 'ਚ ਪੁੱਠੇ ਰੱਖੇ ਉਹ ਵਾਲੇ ਆ ਗਏ। ਫਿਰ ਆ ਗਏ ਅਸੀਂ ਆਪਣੇ ਡਿਜ਼ਾਈਨ ਤੇ 1, 2, 3 ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕੀਤਾ, ਤਿੰਨ ਕੁੰਡੇ ਸਿੱਧੇ। ਠੀਕ ਹੈ, ਇਹ 3 ਔਰ 3 6 ਸਾਡੇ ਡਿਜ਼ਾਈਨ ਦੇ ਹੋ ਗਏ। ਫਿਰ ਅਸੀਂ ਦੋ ਕੁੰਡੇ ਪੁੱਠੇ, ਫਿਰ ਧਾਗੇ ਨੂੰ ਪਿੱਛੇ ਕੀਤਾ, ਫਿਰ ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਸਾਡੇ ਫਿਰ ਇਹ ਡਿਜ਼ਾਈਨ ਦੇ ਹੋ ਗਏ। ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ। ਤੇ ਇਹ ਵਾਲੇ ਚਾਰ ਕੁੰਡੇ ਜਿਹੜੇ ਅਸੀਂ ਐਕਸਟਰਾ ਰੱਖੇ, ਇਹਨਾਂ ਨੂੰ ਅਸੀਂ ਪੁੱਠਾ ਹੀ ਬੁਣ ਲੈਣਾ। ਪੁੱਠੀ ਰੋ ਦੇ ਵਿੱਚ ਦੇਖੋ, ਇੱਕ ਵਾਰ ਜਿਹੜੀ ਪੁੱਠੀ ਰੋ ਅਸੀਂ ਜਿੱਦਾਂ ਪਾਣੀ, ਸਾਰੀਆਂ ਹੀ ਸਾਡੇ ਪੁੱਠੀਆਂ ਰੋ ਉੱਦਾਂ ਪੈਣੀ ਹੈ। ਤੇ ਇੱਕ ਰੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਸਾਰੇ ਹੀ ਕੁੰਡੇ ਅਸੀਂ ਇਹ ਪੁੱਠੇ ਪਾ ਲੈਣੇ ਆ। ਬਸ ਜਿਹੜੇ ਅਸੀਂ ਦੋ ਕੁੰਡੇ ਉਧਰੋਂ ਪੁੱਠੇ ਬੁਣੇ ਹੋਏ ਆ, ਉਹ ਅਸੀਂ ਇੱਧਰੋਂ ਸਿੱਧੇ ਬੁਣਾਂਗੇ, ਜਿਹੜੇ ਕਿ ਸਾਡੇ 6 ਕੁੰਡਿਆਂ ਦੇ ਸੈਂਟਰ ਦੇ ਕੁੰਡੇ ਨੇ। ਇਹ ਸਾਰੇ ਕੁੰਡੇ ਪੁੱਠੇ ਬੁਣ ਕੇ ਆ ਦੇਖੋ, ਆ ਸੈਂਟਰ ਦੇ ਜਿਹੜੇ ਸਾਡੇ ਦੋ ਕੁੰਡੇ, ਇਹਨਾਂ ਨੂੰ ਅਸੀਂ ਇੱਧਰੋਂ ਬੁਣ ਲੈਣਾ ਸਿੱਧੇ, ਦੋ ਕੁੰਡੇ ਸਿੱਧੇ। ਬਾਕੀ ਸਾਡੇ ਫਿਰ ਤਿੰਨ ਕੁੰਡੇ ਜਿਹੜੇ ਆ, 6 ਕੁੰਡੇ ਸਾਡੇ ਪੁੱਠੇ, 1, 2, 3, 4, 5, 6 ਕੁੰਡੇ ਪੁੱਠੇ। ਤੇ ਜਿਹੜੇ ਸੈਂਟਰ ਵਾਲੇ ਚਾਰ ਕੁੰਡੇ ਆ, ਇਹ ਵੀ ਪੁੱਠੇ, 1, 2, 3, 4। ਫਿਰ ਸਾਡੇ 6 ਕੁੰਡੇ ਜਿਹੜੇ ਪੈਟਰਨ ਵਾਲੇ, ਇਹ ਵੀ ਪੁੱਠੇ, 1, 2, 3, 4, 5, ਤੇ ਇਹ ਹੋ ਗਏ ਸਾਡੇ 6 ਕੁੰਡੇ ਪੈਟਰਨ ਵਾਲੇ ਪੁੱਠੇ। ਤੇ ਆ ਜਿਹੜੇ ਸੈਂਟਰ ਵਾਲੇ ਪੈਟਰਨ ਵਾਲੇ ਕੁੰਡੇ ਆ, ਇਹਨਾਂ ਨੂੰ ਅਸੀਂ ਸਿੱਧਾ ਬੁਣ ਲੈਣਾ। ਸਾਰੇ ਪੁੱਠੇ ਰੋ ਸਾਡੇ ਇੱਦਾਂ ਹੀ ਪੈਣੇ ਆ। ਦੇਖੋ, ਸਿਰਫ ਆ ਦੇਖੋ, ਦੋ ਕੁੰਡੇ ਸਾਡੇ ਸਿੱਧੇ ਚੱਲਣੇ ਆ, ਬਾਕੀ ਅਸੀਂ ਸਾਰੇ ਹੀ ਪੁੱਠੇ ਪਾਣੇ ਆ। ਤੇ ਫਿਰ ਇਹ ਰੋ ਪੂਰੀ ਕਰਕੇ ਮਿਲਦੇ ਅਸੀਂ ਆਪਣੇ ਪੈਟਰਨ ਦੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਆਪਣੇ ਪੈਟਰਨ ਦੀ ਥਰਡ ਰੋ, ਪੁੱਠੀ ਸਿੱਧੀ ਰੋ ਦੇ ਵਿੱਚ। ਸਿੱਧੀ ਰੋ ਅਸੀਂ ਫਸਟ ਰੋ ਦੀ ਤਰ੍ਹਾਂ ਹੀ ਬਣਾਉਣੀ ਹੈ। ਚਾਰ ਕੁੰਡੇ ਆ ਦੇਖੋ ਪੁੱਠੇ, ਤੇ ਆ ਇਹ ਵੀ ਤਿੰਨ ਕੁੰਡੇ ਪੁੱਠੇ ਸਾਡੇ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਪੁੱਠੇ ਤੇ ਸੈਂਟਰ ਵਾਲੇ ਵੀ ਚਾਰ ਕੁੰਡੇ ਪੁੱਠੇ। ਇੱਕ ਵਾਰੀ ਫੇਰ ਦੇਖ ਲਓ, ਪੈਟਰਨ ਦੀ ਸਾਡੀ ਤੀਸਰੀ ਰੋ ਹੈ। ਤਿੰਨ ਕੁੰਡੇ ਪੁੱਠੇ, 1, 2, 3, ਜਿੱਦਾਂ ਅਸੀਂ ਫਸਟ ਰੋ ਪਾਈ ਸੀ ਸੇਮ ਉੱਦਾਂ ਹੀ ਪੈਣੀ ਹੈ। ਤਿੰਨ ਪੁੱਠੇ, ਤਿੰਨ ਸਿੱਧੇ, ਫਿਰ ਆਹ ਵਾਲੇ ਸੈਂਟਰ ਵਾਲੇ ਦੋ ਕੁੰਡੇ ਪੁੱਠੇ, ਫਿਰ ਤਿੰਨ ਸਿੱਧੇ ਆਹ ਵਾਲੇ, ਤੇ ਅੱਗੇ ਵਾਲੇ ਤਿੰਨ ਸਾਡੇ ਪੁੱਠੇ। ਇਹ ਫਿਰ ਸਾਡੇ ਸਾਰੇ ਕੁੰਡੇ ਪੁੱਠੇ। ਪੁੱਠੀ ਰੋ ਅਸੀਂ ਫੇਰ ਜਿਸ ਤਰ੍ਹਾਂ ਅਸੀਂ ਪਹਿਲਾਂ ਪੈਟਰਨ ਦੀ ਸੈਕੰਡ ਰੋ ਪਾਈ ਸੀ, ਉੱਦਾਂ ਸੇਮ ਅਸੀਂ ਪੁੱਠੀ ਰੋ ਪਾ ਲੈਣੀ ਹੈ। ਬਾਕੀ ਸਾਰੇ ਕੁੰਡੇ ਸਿਲਾਈ ਅਸੀਂ ਪੁੱਠੀ ਪਾਣੀ ਹੈ, ਸਿਰਫ ਦੋ ਕੁੰਡੇ ਇਹ ਵਾਲੇ ਤੇ ਇਹ ਵਾਲੇ ਸਿੱਧੇ। ਪੁੱਠੀ ਰੋ ਪਾ ਕੇ ਫਿਰ ਮਿਲਦੇ ਅਸੀਂ ਆਪਣੀ ਪੈਟਰਨ ਦੀ ਫੋਰਥ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਪੰਜਵੀਂ ਰੋ ਦੇ ਵਿੱਚ। ਪੈਟਰਨ ਦੀ ਪੰਜਵੀਂ ਰੋ ਵੀ ਅਸੀਂ ਪੈਟਰਨ ਦੀ ਪਹਿਲੀ ਰੋ ਦੀ ਤਰ੍ਹਾਂ ਹੀ ਪਾਣੀ ਹੈ। ਸਾਡੇ ਜਿਹੜੇ ਚਾਰ ਐਕਸਟਰਾ ਕੁੰਡੇ ਉਹ ਪੁੱਠੇ ਤੇ ਸਾਡੇ ਇਹ ਵਾਲੇ ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਫਿਰ ਤਿੰਨ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਪੁੱਠੇ ਤੇ ਚਾਰ ਜਿਹੜੇ ਐਕਸਟਰਾ ਵਾਲੇ ਕੁੰਡੇ ਆ ਸਾਡੇ ਸੈਂਟਰ 'ਚ ਰੱਖੇ ਹੋਏ ਆ, ਇਹ ਵੀ ਚਾਰ ਪੁੱਠੇ। ਜਿੱਦਾਂ ਅਸੀਂ ਪੈਟਰਨ ਦੀ ਫਸਟ ਰੋ ਪਾਈ ਸੀ, ਉੱਦਾਂ ਹੀ ਇਹ ਪੈਟਰਨ ਦੀ ਫਸਟ ਰੋ, ਪੈਟਰਨ ਦੀ ਥਰਡ ਰੋ ਤੇ ਪੈਟਰਨ ਦੀ ਫਿਫਥ ਰੋ ਸੇਮ ਹੀ ਪੈਣੀ ਹੈ। ਅਸੀਂ ਇਹ ਪੰਜੇ ਰੋ ਪਾ ਕੇ ਤੇ ਛੇਵੀਂ ਰੋ ਫਿਰ ਜਿੱਦਾਂ ਪੈਟਰਨ ਦੀ ਸੈਕੰਡ ਰੋ ਪਾਈ ਸੀ ਉੱਦਾਂ ਹੀ ਪਾ ਲੈਣੀ, ਜਿੱਦਾਂ ਪੁੱਠੀਆਂ ਰੋ ਸੀ ਸਾਰੀ ਇਹ ਪਾ ਹੀ ਰਹੇ ਆ। ਫਿਰ ਉਸ ਤੋਂ ਬਾਅਦ ਅਸੀਂ ਮਿਲੇ ਪੈਟਰਨ ਦੀ ਸੱਤਵੀਂ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਸਿਲਾਈ 'ਚ। ਹੁਣ ਇੱਥੇ ਅਸੀਂ ਕੁੰਡੇ ਉਲਟਾਣੇ ਆ, ਦੇਖੋ ਕਿੱਦਾਂ। ਇੱਥੇ ਹੁਣ ਸਿਰਫ ਅਸੀਂ ਚਾਰ ਕੁੰਡੇ ਪੁੱਠੇ ਬੁਣਨੇ, 1, 2, 3, 4। ਚਾਰ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰ ਲੈਣਾ। ਇਹ ਵਾਲੇ ਤਿੰਨ ਕੁੰਡੇ ਤੇ ਇਹ ਵਾਲੇ ਤਿੰਨ ਕੁੰਡੇ ਅਸੀਂ ਆਪਸ 'ਚ ਉਲਟਾਣੇ ਆ। ਤਿੰਨਾਂ ਨੂੰ ਅਸੀਂ ਛੇਆਂ ਨੂੰ ਸਿਲਾਈ ਤੋਂ ਉਤਾਰ ਲਵਾਂਗੇ ਤੇ ਜਿਹੜੇ ਇਹ ਵਾਲੇ ਤਿੰਨ ਪੁੱਠੇ ਇਹਨਾਂ ਨੂੰ ਅਸੀਂ ਪਹਿਲਾਂ ਇੱਧਰ ਪਾ ਲਵਾਂਗੇ ਤੇ ਹੁਣ ਜਿਹੜੇ ਇਹ ਵਾਲੇ ਤਿੰਨ ਆ ਇਹਨਾਂ ਨੂੰ ਅਸੀਂ ਇੱਧਰ ਵਾਲੀ ਸਿਲਾਈ 'ਚ ਪਾ ਲਵਾਂਗੇ ਇੱਦਾਂ। ਇਹਨੂੰ ਇੱਧਰ ਪਾ ਕੇ ਫਿਰ ਅਸੀਂ ਇਕੱਠੇ ਸਾਰੇ 6 ਦੇ 6 ਨੂੰ ਅਸੀਂ ਸਿੱਧਾ ਬੁਣ ਲੈਣਾ। 6 ਦੇ 6 ਕੁੰਡੇ ਅਸੀਂ ਸਿੱਧੇ ਬੁਣ ਲੈਣੇ ਆ। 1, 2, 3, 4, 5 ਤੇ 6। 6 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਇਹ ਵਾਲੇ ਅਗਲੇ ਦੋ ਕੁੰਡੇ ਅਸੀਂ ਪੁੱਠੇ ਬੁਣ ਲੈਣੇ ਆ। ਇਸ ਤੋਂ ਬਾਅਦ ਫਿਰ ਅਸੀਂ ਇਹ ਵਾਲੇ 6 ਕੁੰਡਿਆਂ ਨੂੰ ਆਪਸ 'ਚ ਉਲਟਾਉਣਾ, ਇਹ ਤੇ ਇਹ। ਇਹ ਆਪਾਂ ਇੱਕ ਹੋਰ ਸਿਲਾਈ ਦੀ ਮਦਦ ਨਾਲ ਮੈਂ ਤੁਹਾਨੂੰ ਉਲਟਾਣੇ ਦੱਸ ਰਹੀ ਹਾਂ। ਦੇਖੋ, ਇਹ 6 ਕੁੰਡੇ ਅਸੀਂ ਉਲਟਾਣੇ, ਤਿੰਨਾਂ ਨੂੰ ਅਸੀਂ ਪਾ ਲਾਂਗੇ ਪਹਿਲਾਂ ਇੱਧਰ ਸਿਲਾਈ ਦੇ ਵਿੱਚ, 1, 2, 3, ਠੀਕ ਹੈ। ਇਸ ਤੋਂ ਇਹ ਵਾਲੇ ਤਿੰਨਾਂ ਜਿਹਨਾਂ ਨੂੰ ਅਸੀਂ ਅੱਗੇ ਲੈ ਕੇ ਆਉਣਾ, ਇਹਨਾਂ ਨੂੰ ਤਿੰਨ ਪਾ ਲਵਾਂਗੇ ਇੱਧਰ। ਹੁਣ ਅਸੀਂ ਇਹ ਵਾਲੇ ਤਿੰਨਾਂ ਨੂੰ ਫਿਰ ਇੱਧਰ ਪਾ ਕੇ 1, 2, ਤਿੰਨਾਂ ਨੂੰ ਇੱਧਰ ਵਾਪਸ ਪਾ ਲਵਾਂਗੇ ਤੇ ਫਿਰ ਇਹ ਵਾਲੇ ਤਿੰਨ ਇੱਧਰ ਪਾ ਕੇ ਅਸੀਂ ਛੇਆਂ ਨੂੰ ਬੁਣ ਲਵਾਂਗੇ ਸਿੱਧੇ ਹੀ। 2, 3, 6 ਤੇ 6 ਹੁਣ ਅਸੀਂ ਬੁਣ ਲੈਣੇ ਆ ਸਿੱਧੇ। ਇੱਦਾਂ ਬੜੇ ਸੌਖੇ ਉਲਟ ਜਾਂਦੇ ਆ ਤੇ ਤੁਹਾਡਾ ਕੁੰਡਾ ਵੀ ਕੋਈ ਗਿਰਨ ਦਾ ਚਾਂਸ ਨਹੀਂ ਰਹਿੰਦਾ। ਅਗਰ ਤੁਸੀਂ ਬਿਗਨਰਸ ਹੋ ਤਾਂ ਇੱਦਾਂ ਤੁਸੀਂ ਇਹਨੂੰ ਉਲਟਾ ਸਕਦੇ ਹੋ।
5 ਤੇ 6, 6 ਦੇ 6 ਅਸੀਂ ਕੁੰਡੇ ਬੁਣ ਲਏ ਤੇ ਸਾਡੇ ਇਹ 6 ਦੇ 6 ਕੁੰਡੇ ਦੇਖੋ ਉਲਟ ਗਏ। ਫਿਰ ਅਸੀਂ ਧਾਗੇ ਨੂੰ ਅੱਗੇ ਕਰਕੇ ਸੈਂਟਰ ਵਾਲੇ 4 ਕੁੰਡੇ ਪੁੱਠੇ, 1, 2, 3, 4। ਫਿਰ ਅਸੀਂ 3 3 6 ਕੁੰਡੇ ਉਲਟਾਣੇ ਆ। ਦੇਖੋ ਕਿੱਦਾਂ, 1, 2, 3 ਕੁੰਡਿਆਂ ਨੂੰ ਅਸੀਂ ਪਹਿਲਾਂ ਸਿਲਾਈ 'ਚ ਪਾ ਕੇ ਕੱਢ ਦੇਵਾਂਗੇ ਪਿੱਛੇ ਤੇ ਇਹ ਵਾਲੇ 3 ਕੁੰਡਿਆਂ ਨੂੰ ਅਸੀਂ ਬੁਣ ਲੈਣਾ ਪਹਿਲਾਂ। 1, 2, 3। ਹੁਣ ਜਿਹੜੇ ਅਸੀਂ ਸਿਲਾਈ 'ਚ ਕੁੰਡੇ ਪਾ ਕੇ ਛੱਡੇ, ਇਹਨਾਂ ਨੂੰ ਅਸੀਂ ਤਿੰਨਾਂ ਨੂੰ ਸਿੱਧੇ ਬੁਣ ਲੈਣਾ। 1, 2 ਤੇ 3। ਇਹ ਸਾਡੇ ਹੋ ਗਏ 6 ਕੁੰਡੇ ਸਾਡੇ ਉਲਟ ਗਏ। ਹੁਣ ਅਸੀਂ ਆ ਜਿਹੜੇ ਸੈਂਟਰ ਵਾਲੇ 2 ਕੁੰਡੇ, ਇਹਨਾਂ ਨੂੰ ਅਸੀਂ ਧਾਗਾ ਅੱਗੇ ਕਰਕੇ ਪੁੱਠੇ ਬੁਣ ਲੈਣਾ। ਦੇਖੋ, ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਬਾਹਰ ਨੂੰ ਲੈ ਕੇ ਜਾਣਾ, ਪਿਛਲੇ ਕੁੰਡੇ ਨੂੰ ਅਸੀਂ ਅੰਦਰ ਨੂੰ ਲੈ ਕੇ ਆਉਣਾ। ਤੇ ਫਿਰ ਅਸੀਂ ਪਹਿਲਾਂ ਜਿਹੜੇ ਇਹ ਵਾਲੇ 3 ਕੁੰਡੇ ਇਹਨਾਂ ਨੂੰ ਸਿਲਾਈ 'ਚ ਪਾ ਕੇ ਰੱਖ ਲਵਾਂਗੇ ਅੱਗੇ ਐਦਾਂ, ਤੇ ਜਿਹੜੇ ਇਹ ਵਾਲੇ 3 ਕੁੰਡੇ ਇਹਨਾਂ ਨੂੰ ਇੱਧਰ ਲਿਆ ਕੇ ਪਹਿਲਾਂ ਅਸੀਂ 3 ਇਹਨਾਂ ਨੂੰ ਬੁਣ ਲਵਾਂਗੇ। 1, 2, 3। ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਬੁਣ ਲਵਾਂਗੇ 6 ਤਿੰਨਾਂ ਨੂੰ, ਚਾਹੇ ਇੱਦਾਂ ਹੀ ਤੁਸੀਂ ਸਿਲਾਈ 'ਚ ਇੱਦਾਂ ਹੀ ਬੁਣ ਲਓ। 1, 2 ਤੇ 3। ਇਹ ਵਾਲੇ 4 ਕੁੰਡੇ ਅਸੀਂ ਧਾਗਾ ਅੱਗੇ ਕਰਕੇ ਪੁੱਠੇ। ਪੁੱਠੀ ਸਿਲਾਈ ਫਿਰ ਅਸੀਂ ਉੱਦਾਂ ਹੀ ਪਾਣੀ ਹੈ ਜਿੱਦਾਂ ਅਸੀਂ ਸਾਰੀਆਂ ਸਿਲਾਈ ਬਾਕੀ ਪੁੱਠੀਆਂ ਪਾ ਰਹੇ ਹਾਂ। ਸਾਰੇ ਪੁੱਠੇ ਤੇ ਸਿਰਫ ਜਿਹੜੇ 2 ਕੁੰਡੇ ਵਿੱਚੋਂ ਰੱਖੇ ਹੋਏ ਸੀ ਉਹਨਾਂ ਨੂੰ ਸਿੱਧੇ ਬੁਣਾਂਗੇ, ਕਿਉਂਕਿ ਹੁਣ ਤਾਂ ਜਦੋਂ ਥੋੜ੍ਹਾ ਜਿਹਾ ਬੁਣ ਹੋ ਜਾਣਾ ਤਾਂ ਤੁਹਾਡਾ ਬਿਲਕੁਲ ਹੀ ਸਾਫ਼ ਪਤਾ ਲੱਗ ਜਾਣਾ ਵੀ 2 ਕੁੰਡੇ ਅਸੀਂ ਸਿੱਧੇ ਕਿਹੜੇ ਰੱਖੇ ਆ। ਤੇ ਇਸ ਕਰਕੇ ਤੁਹਾਨੂੰ ਫਿਰ 2 ਕੁ ਸਿਲਾਈਆਂ 'ਚ ਤੁਹਾਨੂੰ ਪੁੱਠੀ ਸਿਲਾਈ 'ਚ ਕਾਊਂਟ ਕਰਨ ਦੀ ਲੋੜ ਪੈਣੀ ਹੈ। ਉਸ ਤੋਂ ਬਾਅਦ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਦੇਖੋ, ਸਾਡੇ 2 ਕੁੰਡੇ ਵਾਲੇ ਸਿੱਧੇ ਆ ਗਏ, ਫਿਰ ਸਾਰੇ ਕੁੰਡੇ ਪੁੱਠੇ। ਇਹ ਸਾਡੇ ਪੈਟਰਨ ਦੀ ਲਾਸਟ ਰੋ ਹੈ। ਬਸ ਇਹੀ ਅਸੀਂ 8 ਦੀ 8 ਸਿਲਾਈਆਂ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ ਹੈ। ਆ ਦੇਖੋ, ਫਿਰ ਕਰ ਲੈਣੇ ਕੰਪਲੀਟ ਫਟਾਫਟ ਇਹ ਵਾਲੀ ਰੋ ਤੇ ਦੇਖਦੇ ਹਾਂ ਸਾਡੇ ਪੈਟਰਨ ਦੀ ਲੁੱਕ। ਵਧੀਆ ਜੀ ਗੁੱਤ ਬਣ ਕੇ ਹੈ ਤਿਆਰ। ਦੇਖੋ, ਤੇ ਪਾਓ ਇਹਨੂੰ ਕਿਸੇ ਵੀ ਪ੍ਰੋਜੈਕਟ ਦੇ ਵਿੱਚ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਪੈ ਜਾਂਦੀ। ਤੇ ਦੇਖੋ, ਬਣਾਉਣਾ ਤੁਸੀਂ ਦੇਖ ਹੀ ਲਿਆ ਹੋਣਾ ਵੀ ਕਿੰਨਾ ਸੌਖਾ ਹੈ। ਬਿਗਨਰਸ ਵੀ ਇਹਨੂੰ ਬੜੇ ਹੀ ਆਰਾਮ ਨਾਲ, ਅਗਰ ਤੁਸੀਂ ਮੇਰੇ ਦੱਸੇ ਤਰੀਕੇ ਨਾਲ ਬਣਾਓਗੇ ਤਾਂ ਬੜੇ ਹੀ ਆਰਾਮ ਨਾਲ ਤੁਸੀਂ ਇਹਨੂੰ ਬਣਾ ਲਓਗੇ। ਬਿਲਕੁਲ ਵੀ ਔਖਾ ਇਹ ਪੈਟਰਨ ਨਹੀਂ ਹੈ। ਦੇਖਣ ਨੂੰ ਲੱਗਦਾ ਔਖਾ, ਪਰ ਬਣਾਉਣਾ ਬਹੁਤ ਹੀ ਸੌਖਾ ਹੈ। ਤੇ ਗੁੱਤ ਦੀ ਲੁੱਕ ਤਾਂ ਅਲੱਗ ਜਿਹੀ ਆਉਂਦੀ ਹੈ ਤੇ ਸਦਾ ਬਹਾਰ ਪੈਟਰਨ ਹੈ ਇਹ, ਜਿਹਨੂੰ ਤੁਸੀਂ ਜਦੋਂ ਮਰਜ਼ੀ ਜਿਸੇ ਮਰਜ਼ੀ ਪ੍ਰੋਜੈਕਟ 'ਚ ਪਾ ਲਓ। ਤੇ ਆ ਲਓ ਜੀ, ਹੋ ਗਈ ਸਾਡੀ ਪੁੱਠੀ ਰੋ ਵੀ ਪੂਰੀ। ਤੇ ਪੁੱਠੀ ਰੋ ਤੋਂ ਬਾਅਦ ਦੇਖੋ ਸਾਡਾ ਪੈਟਰਨ ਬਣ ਕੇ ਹੋ ਗਿਆ ਤਿਆਰ। ਬਸ ਇਹੀ ਰੋ ਸੇਮ ਅਸੀਂ ਰਿਪੀਟ ਕਰੀ ਜਾਣੀ ਹੈ, ਫਿਰ ਅਸੀਂ ਪੈਟਰਨ ਨੂੰ ਫਸਟ ਰੋ ਤੋਂ ਸਟਾਰਟ ਕਰ ਦੇਣਾ। ਦੇਖੋ, ਦੇਖੋ ਕਿੰਨੀ ਪਿਆਰੀ ਗੁੱਤ ਬਣ ਕੇ ਆਈ ਹੈ। ਫਿਰ ਅਸੀਂ ਫਸਟ ਰੋ ਤੋਂ ਹੀ ਸਟਾਰਟ ਕਰ ਦੇਣਾ, ਚਾਰ ਪੁੱਠੇ, ਫਿਰ ਆਹ ਵਾਲੇ ਤਿੰਨ ਪੁੱਠੇ, ਤਿੰਨ ਸਿੱਧੇ, ਦੋ ਪੁੱਠੇ, ਤਿੰਨ ਸਿੱਧੇ, ਆ ਤਿੰਨ ਪੁੱਠੇ, ਇੱਦਾਂ ਹੀ ਬਸ ਇਸ ਨੂੰ ਪਾਈ ਜਾਣਾ। ਦੇਖੋ, ਪੁੱਠੇ ਸਿੱਧਿਆਂ ਕਰਕੇ ਇਹਦੀ ਜਿਹੜੀ ਲੁੱਕ ਹੈ ਬਿਲਕੁਲ ਹੀ ਅਲੱਗ ਜਿਹੀ ਆ ਰਹੀ ਹੈ। ਤੇ ਪੁੱਠੀਆਂ ਰੋ ਵੀ ਇਹਦੀ ਬੜੀਆਂ ਸੌਖੀਆਂ, ਕਿਉਂਕਿ ਸਾਰੇ ਤਕਰੀਬਨ ਕੁੰਡੇ ਪੁੱਠੇ ਹੀ ਹੈ ਤੇ ਦੋ ਕੁੰਡੇ ਬਸ ਸਿੱਧੇ ਪੈਂਦੇ ਆ। ਆ ਦੇਖੋ ਬੈਕ ਸਾਈਡ ਤੇ, ਆ ਦੇਖੋ ਦੋ ਕੁੰਡੇ ਜਿਹੜੇ ਸਾਡੇ ਸਿੱਧੇ ਜਾ ਰਹੇ ਉਹੀ ਹੈ, ਬਾਕੀ ਸਾਰੇ ਅਸੀਂ ਪੁੱਠੇ ਹੀ ਪਾਏ ਹੋਏ ਆ। ਤੇ ਪਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਆ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ।